ਪੰਜਾਬ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਵਾਹਨ ਪਾਲਿਸੀ ਦੀ ਸ਼ੁਰੂਆਤ ਹੈ ਜਿਹੜੀ ਫਰਵਰੀ ਮਹੀਨੇ ਦੇ ਵਿੱਚ ਕੀਤੀ ਗਈ ਸੀ। 8 ਮਹੀਨਿਆਂ ਬਾਅਦ ਦੇਸ਼ ਦੀ ਇੱਕ ਅਜਿਹੀ ਇਕਲੌਤੀ ਪਾਲਿਸੀ ਹੈ ਜੋ ਪੰਜਾਬ ਦੇ ਵਿੱਚ ਚੱਲਦੀ ਹੈ। ਇਸ ਦੇ ਨਾਲ ਹੀ ਸੜਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਦਰ ਦੀ ਜੇ ਗੱਲ ਕਰੀਏ, 45% ਘਟ ਗਈ ਹੈ। ਸੜਕ ਹਾਦਸਿਆਂ ਵਿੱਚ ਲੋਕਾਂ ਦੀ ਜਾਨ ਵੱਡੇ ਪੱਧਰ ਤੇ ਜਾਂਦੀ ਸੀ, ਪਰ ਇਸ ਪਾਲਿਸੀ ਨਾਲ ਮੁਲਾਜ਼ਮ ਹਾਈਵੇ ਤੇ ਤਾਇਨਾਤ ਰਹਿੰਦੇ ਨੇ ਅਤੇ 112 ਨੰਬਰ ਤੇ ਡਾਇਲ ਕਰਨ ਦੇ ਨਾਲ ਘੱਟ ਤੋਂ ਘੱਟ ਸਮੇਂ ਦੇ ਵਿੱਚ ਉਹ ਰਿਸਪੌਂਸ ਕਰਦੇ ਨੇ। ਸੋ ਸੜਕ ਸੁਰੱਖਿਆ ਵਾਹਨ ਫੋਰਸ ਦੇ ਨਾਲ ਕੰਮ ਕਰਨ ਵਾਲੀ ਜਿਹੜੇ ਸੁਖਦੀਪ ਕੌਰ ਅਤੇ ਸੰਜੀਤ ਕੌਰ ਨੇ ਟੀਮ ਨਾਲ ਗੱਲਬਾਤ ਕੀਤੀ ਕਿ ਕਿਸ ਤਰੀਕੇ ਦੇ ਨਾਲ ਜਦੋਂ ਵੀ ਕੋਈ 112 ਨੰਬਰ ਤੇ ਉਹਨਾਂ ਦੇ ਕੋਲ ਹੈੱਡ ਆਫਿਸ ਫੋਨ ਕਰਦਾ ਹੈ, ਤੁਰੰਤ ਜਾਣਕਾਰੀ ਦਿੱਤੀ ਜਾਂਦੀ ਹੈ, ਲੋਕੇਸ਼ਨ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚਦੀਆਂ ਨੇ, ਲੋਕਾਂ ਦੀ ਮਦਦ ਕਰਦੀਆਂ ਨੇ। ਜੇਕਰ ਕੋਈ ਹਾਦਸੇ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਉਹਨੂੰ ਫਰਸਟ ਏਡ ਵੀ ਦਿੱਤੀ ਜਾਂਦੀ ਹੈ। ਉਹਨਾਂ ਕਿਹਾ, ਸਾਨੂੰ ਇਸ ਕੰਮ ਦੇ ਲਈ ਕਾਫੀ ਉਤਸ਼ਾਹ ਮਿਲਦਾ ਹੈ।
ਮੈਮ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ Ludhiana ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ 27 ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ ਰੂਟ ਉੱਪਰ, ਜਾਂ ਕੋਈ ਦੁਰਘਟਨਾ ਹੋ ਜਾਂਦੀ ਹੈ, ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਜਾਂ ਕੋਈ ਲੁੱਟ ਖੋਹ ਦੀ ਕਾਰਵਾਈ ਹੁੰਦੀ ਹੈ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ। ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਇਸ ਗੱਡੀ 'ਚ ਕਿੰਨੇ ਮੁਲਾਜ਼ਮ ਤੈਨਾਤ ਰਹਿੰਦੇ ਨੇ ਔਰ ਕਿੱਦਾਂ ਤੁਹਾਨੂੰ ਜਿਹੜੀ ਕਾਲ ਤੇ ਸੰਪਰਕ ਕਰਦੇ ਨੇ?
ਸਾਨੂੰ ਤਕਰੀਬਨ ਜਾਂ ਤੇ ਕੋਈ ਪੈਟਰੋਲਿੰਗ ਦੌਰਾਨ ਪਤਾ ਚੱਲਦਾ ਆ, ਜਾਂ ਫਿਰ ਸਾਨੂੰ ਸਾਡਾ ਕੰਟਰੋਲ ਰੂਮ ਸੂਚਿਤ ਕਰਦਾ ਹੈ ਕਿ ਇਸ ਜਗ੍ਹਾ ਦੇ ਉੱਪਰ ਐਕਸੀਡੈਂਟ ਹੋਇਆ ਹੈ ਤੇ ਅਸੀਂ ਉਸ ਨੂੰ ਕਵਰ ਕਰਨਾ ਹੈ। ਸਾਡੇ ਰੂਟ ਦੇ ਉੱਪਰ ਸ਼ਿਫਟਾਂ ਵਾਈਜ਼ ਡਿਊਟੀ ਚੱਲਦੀ ਹੈ। ਟੋਟਲ 5 ਮੁਲਾਜ਼ਮ ਸਾਡੇ ਹਾਜ਼ਰ ਹੁੰਦੇ ਨੇ।
ਲੇਡੀਜ਼ ਕਾਂਸਟੇਬਲ ਜਾਂ ਜੈਂਟਸ ਕਾਂਸਟੇਬਲ ਕਿੰਨੇ ਹੁੰਦੇ ਨੇ?
ਟੋਟਲ ਸਾਡੇ ਦੇ ਵਿੱਚ ਇੰਚਾਰਜ ਸਾਹਿਬਾਨ ਹੁੰਦੇ ਨੇ, ਮਤਲਬ ਡੇ ਦੇ ਵਿੱਚ ਮੋਸਟਲੀ ਕੁੜੀਆਂ ਤੇ ਨਾਈਟ ਦੇ ਵਿੱਚ ਆਪਣੇ ਜੈਂਟਸ ਸਟਾਫ ਹੁੰਦਾ ਹੈ।
ਕਿਸ ਤਰ੍ਹਾਂ ਦੀ ਹੈਲਪ ਕਰਦੇ ਹੋ ਤੁਸੀਂ? ਕਿਹੜਾ ਤੁਹਾਡਾ ਹੈਲਪਲਾਈਨ ਨੰਬਰ ਹੈ, ਉਹਦੇ ਬਾਰੇ ਦੱਸ ਦਿਓ ਤੇ ਕਿੰਨੇ ਕੁ ਜਿਹੜੇ ਰੋਜ਼ਾਨਾ ਤੁਹਾਡੇ ਕੋਲ ਕੇਸ ਆ ਜਾਂਦੇ ਆ?
ਹਾਂਜੀ, ਸਾਡਾ ਹੈਲਪਲਾਈਨ ਨੰਬਰ 112, ਤੁਸੀਂ ਕਿਤੇ ਵੀ ਡਾਇਲ ਕਰ ਸਕਦੇ ਹੋ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ। ਔਰ ਸਾਡੇ ਮੰਨ ਲਓ ਐਕਸੀਡੈਂਟ ਕਵਰ ਕਰਦੇ ਹਾਂ ਅਸੀਂ, ਲੁੱਟਾਂ ਖੋਹਾਂ ਦੀ ਕਾਰਵਾਈ, ਮੰਨ ਲਓ ਸਾਨੂੰ ਪਤਾ ਲੱਗਦਾ ਕਿ ਉੱਥੇ ਕੋਈ ਇੱਦਾਂ ਦੀ ਕਾਰਵਾਈ ਹੋ ਰਹੀ ਆ ਜਿਸ ਤੋਂ ਮਤਲਬ ਨੁਕਸਾਨ ਹੈ ਲੋਕਾਂ ਨੂੰ, ਉਸ ਨੂੰ ਵੀ ਕਵਰ ਕਰਦੇ ਹਾਂ।
ਜੇ ਜਿੱਦਾਂ ਕੋਈ ਜ਼ਖਮੀ ਹੋ ਜਾਂਦਾ ਹੈ ਜਾਂ ਕੋਈ ਹਾਦਸਾ ਹੋ ਜਾਂਦਾ ਹੈ, ਤਾਂ ਉਹਨੂੰ ਹਸਪਤਾਲ ਵੀ ਲੈ ਕੇ ਜਾਂਦੇ ਹੋ ਤੁਸੀਂ, ਆਪ ਇਲਾਜ ਕਰਾਉਂਦੇ ਹੋ?
ਹਾਂਜੀ, ਮੌਕੇ ਅਨੁਸਾਰ ਦੇਖਿਆ ਜਾਂਦਾ ਕਿ ਅਗਰ ਥੋੜ੍ਹੀ ਸੱਟ ਹੈ ਤਾਂ ਫਸਟ ਏਡ ਦਿੱਤੀ ਜਾਂਦੀ ਹੈ, ਅਗਰ ਜ਼ਿਆਦਾ ਜ਼ਖਮੀ ਹੈ ਤਾਂ ਐਂਬੂਲੈਂਸ ਬੁਲਾ ਕੇ ਜਾਂ ਗੱਡੀ ਦੇ ਥਰੂ ਅਸੀਂ ਹਸਪੀਟਲ ਪਹੁੰਚਾਉਂਦੇ ਹਾਂ ਬੰਦੇ।
ਅੱਛਾ,
ਹਾਂ ਸਰ, ਮੇਰਾ ਨਾਮ ਲੇਡੀ ਕਾਂਸਟੇਬਲ ਸੁਖਦੀਪ ਕੌਰ ਹੈ ਜੀ।
ਤੇ ਕਿਸ ਤਰ੍ਹਾਂ ਹੈਲਪ ਕਰਦੇ ਹੋ? ਕਿਸ ਤਰ੍ਹਾਂ ਦਾ ਵਾਹਨ ਹੈ ਤੁਹਾਡੇ ਕੋਲ? ਕਿੱਦਾਂ ਲੋਕਾਂ ਦੀ ਮਦਦ ਲਈ ਪਹੁੰਚਦੇ ਹੋ? ਕਿੱਦਾਂ ਕੇਸਿਸ ਦੇ ਜਿਹੜੇ ਐਮਰਜੈਂਸੀ ਕਾਲ ਆਉਂਦੀ ਹੈ ਤੇ ਕਿੱਦਾਂ ਜਿਹੜਾ ਟੈਕਲ ਕਰਦੇ ਹੋ?
ਹਾਂਜੀ ਸਰ, ਜਿਵੇਂ ਦੇਖੋ ਆਪਾਂ ਨੂੰ ਪਤਾ ਲੱਗਦਾ ਕਿ ਕਈ ਵਾਰ ਨਾ ਸਾਨੂੰ ਰਾਹਗੀਰ ਤੋਂ ਵੀ ਸੂਚਨਾ ਮਿਲਦੀ ਹੈ ਕਿ ਇਸ ਜਗ੍ਹਾ ਉੱਪਰ ਐਕਸੀਡੈਂਟ ਹੋਇਆਗਾ, ਤਾਂ ਫਿਰ ਅਸੀਂ ਉਸ ਜਗ੍ਹਾ ਉੱਪਰ ਜਾ ਕੇ ਬਸ ਸਾਡੇ ਕੋਲ ਟਾਈਮਿੰਗ 5 ਤੋਂ 7 ਮਿੰਟ ਹੁੰਦੀ ਹੈਗੀ। 5 ਤੋਂ 7 ਮਿੰਟ ਦੇ ਵਿੱਚ ਅਸੀਂ ਉਹਨਾਂ ਕੋਲ ਪਹੁੰਚ ਕੇ ਦੇਖਦੇ ਹਾਂ ਕਿ ਹਾਲਾਤ ਕੀ ਨੇਗੇ।
ਮੌਕੇ ਦੇ ਹਾਲਾਤ ਦੇਖ ਕੇ ਜੇਕਰ ਦੇਖਿਆ ਜਾਂਦਾ ਕਿ ਜ਼ਖਮੀ ਦੀ ਸੱਟ ਥੋੜ੍ਹੀ ਲੱਗੀ ਹੈ ਤਾਂ ਉਹਨਾਂ ਨੂੰ ਫਸਟ ਏਡ ਬਾਕਸ ਸਾਡੇ ਕੋਲ ਹੁੰਦੇ ਆ, ਤਾਂ ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਅਦਰਵਾਈਜ਼ ਜ਼ਖਮੀ ਨੂੰ ਜ਼ਿਆਦਾ ਸੱਟ ਲੱਗੀ ਹੈ ਤਾਂ ਨੇੜੇ ਦੇ ਹਸਪੀਟਲ ਦੇ ਵਿੱਚ ਪਹੁੰਚਾ ਦਿੰਦੇ ਹਾਂ ਜੀ ਅਸੀਂ।
ਅੱਛਾ, ਤੁਸੀਂ ਕੈਮਰਾ ਵੀ ਸ਼ੋਲਡਰ ਤੇ ਟੰਗਿਆ ਹੋਇਆ ਹੈ, ਸੋ ਇਹਦਾ ਕੀ ਫੰਕਸ਼ਨ ਹੈ? ਤੁਹਾਡੀ ਵੀਡੀਓਗ੍ਰਾਫੀ ਵੀ ਕਰਦੇ ਹੋ ਤੁਸੀਂ ਜੇਕਰ ਕੋਈ ਹਾਦਸਾ ਵਾਪਰਦਾ ਹੈ?
ਹਾਂਜੀ ਸਰ, ਇਹ ਜੋ ਮੌਕੇ ਦੇ ਹਾਲਾਤ ਹੁੰਦੇ ਆ ਕਿ ਉਹਨੂੰ ਮੰਨ ਲਓ ਕੈਪਚਰ ਕਰਨ ਵਾਸਤੇ ਕੈਮਰਾ ਲਾਇਆ ਜਾਂਦਾ ਹੈਗਾ, ਤਾਂ ਕਿ ਅਸੀਂ ਕਿਸੇ ਨੂੰ ਦਿਖਾ ਸਕੀਏ ਕਿ ਇਸ ਟਾਈਮ ਦੇ ਉੱਪਰ ਇੱਥੇ ਕੀ ਕੀ ਮਤਲਬ ਘਟਨਾ ਵਾਪਰੀ ਹੈਗੀ।
ਫਿਰ ਤੁਸੀਂ ਕਿਹਨੂੰ ਰਿਪੋਰਟ ਕਰਦੇ ਹੋ? ਤੁਹਾਡਾ ਕੋਈ ਸਪੈਸ਼ਲ ਜਿਹੜਾ ਬਣਾਈ ਗਈ ਹੈ ਫੋਰਸ ਜਾਂ ਫਿਰ ਤੁਹਾਡਾ ਆਪਣਾ ਜਿਹੜਾ ਪੁਲਿਸ ਸਟੇਸ਼ਨ ਹੈ ਉੱਥੇ ਤੁਸੀਂ ਰਿਪੋਰਟ ਕਰਦੇ ਹੋ?
ਸਾਡਾ ਨਾ ਇੱਕ ਦਫ਼ਤਰ ਹੀ ਬਣਿਆ ਹੋਇਆ ਮੋਹਾਲੀ ਹੈੱਡਕੁਆਟਰ, ਸਾਡੀ ਜੋ ਇੱਥੇ ਫੋਟੋਜ਼ ਵਗੈਰਾ ਜਾਂਦੀਆਂ ਨੇਗੀਆਂ, ਤੇ ਸਭ ਤੋਂ ਪਹਿਲਾਂ ਅਸੀਂ ਜੋ ਇੱਥੋਂ ਦੇ ਹਾਲਾਤ ਹੁੰਦੇ ਆ ਘਟਨਾ ਦੇ, ਉਹਦੇ ਪਿਕਚਰ ਵਗੈਰਾ ਲੈ ਕੇ ਅਸੀਂ ਸਾਡੇ ਦਫ਼ਤਰ ਦੇ ਵਿੱਚ ਸੈਂਡ ਕਰਦੇ ਹਾਂ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।